ਤੇ ਆ ਜੇ ਲੜਾਂਗੇ।
ਤਿਆਰੀ ਕਾਂਗਰਸ ਦੀ?
ਪੂਰੀ ਤਿਆਰੀ ਹੈ, ਲੜਾਂਗੇ, ਟਿਕਾ ਕੇ ਲੜਾਂਗੇ।
ਠੀਕ ਹੈ ਜੀ।
ਹਾਂ, ਪੇਪਰ ਨਾ ਰਿਜੈਕਟ ਕਰਾਉਣ ਤੇ ਲੜਾਂਗੇ ਟਿਕਾ ਕੇ।
ਉਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਪੇਪਰ ਵਾਲੀ ਲੜਾਈ ਵੀ ਤੁਸੀਂ ਜਿੱਤ ਗਏ।
ਤੇ ਫਿਰ ਜੇ ਨਹੀਂ ਕਰਾਏ ਤਾਂ ਹੀ ਜਿੱਤੇ ਨਾ। ਹਾਂਜੀ। ਤੇ ਇੱਥੇ ਵੀ ਰਿਜੈਕਟ ਨਾ ਹੋਏ ਤੇ ਫਿਰ ਲੜਾਂਗੇ ਸ਼ਹਿਰ 'ਚ। ਸ਼ਹਿਰ ਤੇ ਸਾਨੂੰ ਮਾਣ ਆ।
ਤੇ ਕੋਈ ਨਵੀਂ ਵਾਰਡਬੰਦੀ ਨੂੰ ਲੈ ਕੇ ਵੀ ਚੱਲ ਰਹੀਆਂ ਨੇ।
ਚਲੋ ਦੇਖੋ ਕੀ ਬਣਦਾ ਵਾ।
ਨਵੀਂ ਹੋਏ, ਪੁਰਾਣੀ ਹੋਏ, ਕਾਂਗਰਸ ਵੱਲੋਂ ਤਿਆਰੀ ਹੈ।
ਦੇਖੋ, ਬਾਕੀ ਅਸੀਂ ਤੇ ਹਾਈ ਕੋਰਟ 'ਚ ਸਟੇ ਲਿਆ ਵੀ ਨਵੀਂ ਨਹੀਂ ਹੋਣੀ ਚਾਹੀਦੀ, ਕੋਈ ਨਵਾਂ ਏਰੀਆ ਨਹੀਂ ਐਡ ਹੋਇਆ, ਕੋਈ ਗੱਲ ਨਹੀਂ ਬਾਤ ਦੀ ਕਾਹਦੀ ਹੈ ਵੀ। ਬਾਕੀ ਉਹ ਹਾਈ ਕੋਰਟ 'ਚ ਕੇਸ ਹੈ, ਪਰ ਇਲੈਕਸ਼ਨ ਆਏਗੀ, ਜੇ ਆ ਹੀ ਜਾਏਗੀ ਤੇ ਫਿਰ ਲੜਨੀ ਹੈ, ਨਾਲ ਕਿਹੜੀ ਗੱਲ ਹੈ, ਲੜਨੀ ਹੈ, ਜਿੱਤਣੀ ਹੈ।
ਕੋਈ ਕਮਜ਼ੋਰੀ।
ਹਾਂ।
ਤੇ ਐਮਐਲਏ ਸਾਹਿਬ, ਪੰਜਾਬ ਸਰਕਾਰ ਵੱਲੋਂ ਜੀ ਇਹ ਹੁਣ ਕਹਿੰਦੇ ਵੀ ਫੇਜ਼ 2 ਯੁੱਧ ਨਸ਼ੇ ਵਿਰੁੱਧ ਕਰਤਾ ਜੀ ਸ਼ੁਰੂ, ਅਸੀਂ ਪਹਿਲਾਂ ਕੰਪਲੀਟ।
ਸਾਨੂੰ ਤੇ ਫੇਜ਼ ਪਹਿਲਾਂ ਵੀ ਕਿਤੇ ਨਜ਼ਰ ਨਹੀਂ ਆਉਂਦਾ, ਉਸੇ ਤਰ੍ਹਾਂ ਹੀ ਮੁੰਡੇ ਜਵਾਨ ਮਰਦੇ ਫਿਰਦੇ ਨਸ਼ਿਆਂ ਨਾਲ। ਤੇ ਹਰ ਪਿੰਡ 'ਚ ਜਿੱਥੇ ਮਰਜ਼ੀ ਚਲੇ ਜਾਓ, ਲੋਕੀ ਆਪ ਚੀਕਾਂ ਮਾਰਨ ਨੇ। ਉਹਨਾਂ ਦਾ ਪ੍ਰਾਪੇਗੰਡਾ ਹੀ ਹੈ ਸਾਰਾ ਕੁਝ, ਕੁਛ ਨਹੀਂ ਹੋਰ, ਪ੍ਰਾਪੇਗੰਡਾ। ਇਸ ਗੱਲ 'ਚੋਂ ਕਾਮਯਾਬ ਨੇ।
ਨਿੱਤ ਵਾਰਦਾਤਾਂ ਹੋ ਰਹੀਆਂ।
ਫਿਰ ਤੁਹਾਨੂੰ ਪਤਾ ਕੋਈ ਛੱਡਿਆ, ਕੋਈ ਦਿਨ ਛੱਡਿਆ?
ਬਿਲਕੁਲ।
ਨਾ ਵਿਆਹ ਪਾਰਟੀ ਸੇਫ, ਨਾ ਘਰ 'ਚ ਬੰਦਾ ਸੇਫ।
ਕਿਹੜੇ ਚੋਰੀ ਹੋ ਗਈ?
ਕਿੱਧਰ ਜਾਓਗੇ? ਸੋ ਇਹ ਸਰਕਾਰ ਦਾ ਰੱਬ ਹੀ ਰਾਖਾ। ਤੇ ਕੋਈ ਨਹੀਂ, ਵਾਜੇ ਵੱਜਣਗੇ।
ਕਾਂਗਰਸ ਵੱਲੋਂ ਸ਼ੁਰੂ ਕੀਤੀ ਗਈ ਜੀ ਮਨਰੇਗਾ ਬਚਾਓ ਸੰਗਰਾਮ।
ਹਾਂਜੀ, ਉਹ ਬੜਾ ਜ਼ੁਲਮ ਕੀਤਾ ਦਿੱਲੀ ਸਰਕਾਰ ਨੇ, ਗਰੀਬ ਦੇ ਥਾਲੀ 'ਚੋਂ ਰੋਟੀ ਖੋਹੀ ਹੈ। ਗਰੀਬ ਦੇ ਘਰ ਪੈਸੇ ਜਾਂਦੇ ਸੀਗੇ, ਜਿਹੜਾ 2.5 ਕਿੱਲੇ ਤੱਕ ਕਿਸਾਨ ਸੀ, ਉਹਨੂੰ ਹੀ ਫਾਇਦਾ ਸੀਗਾ। ਪਰ ਇਹ ਸਰਕਾਰ ਨੇ, ਦਿੱਲੀ ਸਰਕਾਰ ਨੇ ਬਹੁਤ ਧੱਕਾ ਕੀਤਾ। ਪਹਿਲਾਂ ਸਕੀਮ ਪਿੰਡ 'ਚ ਪਾਸ ਹੁੰਦੀ ਸੀ, ਡਿਸਟ੍ਰਿਕਟ ਤੱਕ ਮਨਜ਼ੂਰੀ ਮਿਲ ਜਾਂਦੀ ਸੀ, ਹੁਣ ਦਿੱਲੀਓਂ ਪਾਸ ਹੋ ਕੇ ਆਏਗੀ। ਪਹਿਲਾਂ ਸਟੇਟ ਸਰਕਾਰ ਦਾ 10 ਪੈਸੇ ਹਿੱਸਾ ਸੀ, 10% ਹਿੱਸਾ ਸੀ, ਹੁਣ 40 ਪੈਸੇ ਕਰਤਾ ਵਾ। ਸਟੇਟਾਂ ਕੋਲ ਪੈਸੇ ਹੈ ਹੀ ਨਹੀਂ, ਉਹਨਾਂ ਨੂੰ ਨਹੀਂ ਪਤਾ। ਬਸ ਉਹ ਤਾਂ ਹਰ ਸਟੇਟ ਨੂੰ ਜ਼ੀਰੋ ਕਰਨਾ ਚਾਹੁੰਦੇ ਵੀ ਜੋ ਹੀ ਕਰੀਏ ਅਸੀਂ ਸਾਡੇ ਪੈਰੀਂ ਪੈਣ। ਮਾੜੀ ਗੱਲ ਆ। ਉਹ ਪੁਰਾਣੀ ਕਨਸਟੀਟਿਊਸ਼ਨ, ਪੁਰਾਣਾ ਸੰਵਿਧਾਨ ਤੋੜ ਦੇਣਾ ਚਾਹੁੰਦੇ ਨੇ, ਨਵਾਂ ਬਣਾਉਣਾ ਚਾਹੁੰਦੇ। ਇਹਦਾ ਗਰਮਾਲਾ ਵੱਜੇਗਾ। ਜੋ ਇਹੋ ਹੀ ਠੇਕੇਦਾਰ, ਬੜੇ ਚੰਗੇ ਠੇਕੇਦਾਰ ਬਟਾਲੇ 'ਚ ਕੰਮ ਕਰਦੇ ਰਹੇ ਨੇ। ਤੇ ਮੈਨੂੰ ਆਸ ਆ ਵੀ ਕੰਮ ਬਹੁਤ ਵਧੀਆ ਹੋਊਗਾ। ਬਾਕੀ ਮੈਂ ਸਾਰੇ ਮੈਂਬਰਾਂ ਨੂੰ, ਸ਼ਹਿਰਾਂ ਨੂੰ ਦੱਸਦਾ ਵੀ ਲੋਹੇ ਦਾ ਗਰਮਾਲਾ ਵੱਜਣਾ, ਜੇ ਨਹੀਂ ਵੱਜਦਾ ਫਿਰ ਅਸੀਂ ਅੜਾਂਗੇ, ਪੇਮੈਂਟਾਂ ਵੀ ਅੜਾਂਗੇ ਤੇ ਸ਼ਿਕਾਇਤਾਂ ਵੀ ਲਾਵਾਂਗੇ। ਕੁਆਲਿਟੀ ਤੇ ਕੋਈ ਕੰਪਰੋਮਾਈਜ਼ ਨਹੀਂ।
ਕੁਆਲਿਟੀ ਸਭ ਤੋਂ ਪਹਿਲਾਂ, ਫਿਰ ਕੋਈ ਹੋਰ ਗੱਲ।
ਠੇਕੇਦਾਰ ਸਾਹਿਬ, ਕਿੰਨੇ ਕੁ ਚਿਰ 'ਚ, ਕਿੱਥੋਂ ਤੱਕ, ਇੱਥੋਂ ਲੈ ਕੇ ਕਿੱਥੋਂ ਤੱਕ ਹੈ ਐਸਟੀਮੇਟ ਹੈ?
ਲਾਸਟ ਤੱਕ।
ਸਟੇਸ਼ਨ ਤੱਕ ਜੀ?
ਹਾਂਜੀ, ਹਾਂਜੀ।
ਇਹ ਹਜੇ ਤਾਂ ਇਨ ਪੀਸ ਪਾਰਟਸ ਬਣੇਗੀ ਨਾ।
ਪਾਰਟ
ਪਾਰਟ ਜੇ ਬਣਨਾ ਨੇ।
ਹਾਂ, ਤੇ ਉਹੀ ਮੈਂ
ਹਾਂ, ਉਹ ਜਿੱਥੇ ਇਹਨਾਂ ਖਿਲਾਰੀ ਮਸ਼ੀਨ ਗਵਰਨਮੈਂਟ ਸਕੂਲ ਤੱਕ ਬਣੇਗਾ, ਫਿਰ ਗਵਰਨਮੈਂਟ ਸਕੂਲ ਨੇ ਇੱਧਰੋਂ ਰਾਹ ਹੋ ਜਾਏਗਾ, ਫਿਰ ਪਰਲਾ ਪਾਸਾ ਸ਼ੁਰੂ ਹੋ ਜਾਏਗਾ।
ਇਹ ਜਿਹੜਾ ਹੁਣ ਪਹਿਲਾ ਪਾਰਟ ਸੀ, ਇਹ ਕਿੰਨੇ ਕੁ ਦਿਨਾਂ ਤੱਕ?
ਸਰ, ਅੱਜ ਫਰਾਈਡੇ ਹੈ, ਸੈਟਰਡੇ ਸੰਡੇ 'ਚ ਆਪਾਂ ਇੱਥੇ ਕੰਕਰੀਟ ਫਿਲਿੰਗ ਕਰ ਦਾਂਗੇ। ਫਿਰ ਇਸ ਏਰੀਏ ਨੂੰ ਚੱਲਦਾ ਕਰਕੇ ਫਿਰ ਆਪਾਂ ਅੱਗੇ ਜਾਵਾਂਗੇ।